ਅਨੇਕਾਂ ਹੀ ਅਸੀਂ ਗਲਤੀਆਂ ਕੀਤੀਆਂ ਨੇ। ਸੰਗਤ ਬਖਸ਼ਣ ਯੋਗ ਏ, ਗੁਰੂ ਪਾਤਸ਼ਾਹ ਬਖਸ਼ਣ ਯੋਗ ਨੇ। ਧੰਨਵਾਦ ਕਰਦਾ ਹਾਂ ਗੁਰੂ ਕੀ ਸਨਮਾਨਯੋਗ ਸੰਗਤ ਦਾ, ਸਾਰੀ ਪ੍ਰਬੰਧਕ ਕਮੇਟੀ ਦਾ, ਪ੍ਰਧਾਨ ਜੀ ਹੋਣਾਂ ਦਾ, ਸਟੇਜ ਸੈਕਟਰੀ ਸਾਹਿਬ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ, ਵੱਡੀਆਂ ਜ਼ਿੰਮੇਵਾਰੀਆਂ ਤੁਸੀਂ ਨਗਰ ਵੱਲੋਂ ਉਹਨਾਂ ਦੀ ਝੋਲੀ 'ਚ ਪਾਈਆਂ ਨੇ। ਸਾਰੇ ਮੇਲੇ ਦਾ ਇੱਕੋ ਹੀ ਕੰਮ ਹੁੰਦਾ ਵੀ ਸਟੇਜ ਸੈਕਟਰੀ ਦਾ ਪ੍ਰਬੰਧ ਕਿੱਦਾਂ ਦਾ, ਸਟੇਜ ਉਹਨੇ ਕਿੱਦਾਂ ਚਲਾਉਣੀ ਹੈ। ਸੋ ਬਹੁਤ ਸੂਝਵਾਨ ਹੱਥਾਂ ਵਿੱਚ ਤੁਸੀਂ ਇਹ ਜ਼ਿੰਮੇਵਾਰੀ ਦਿੱਤੀ ਆ, ਬੜੇ ਸੁਚੱਜੇ ਢੰਗ ਨਾਲ ਉਹਨਾਂ ਨੇ ਸਟੇਜ ਨੂੰ ਨਿਭਾਇਆ ਹੈ। ਗੁਰੂ ਕਿਰਪਾ ਕਰੇ। ਧੰਨਵਾਦ ਕਰਦਾ ਹਾਂ ਸਾਰੇ ਸਤਿਕਾਰਯੋਗ ਵੀਰਾਂ ਦਾ। ਫਿਰ ਕਿਤੇ ਜ਼ਿੰਦਗੀ 'ਚ ਮੌਕਾ ਬਣਿਆ, ਆਪ ਜੀ ਦੇ ਦਰਸ਼ਨ ਦੀਦਾਰੇ ਜ਼ਰੂਰ ਕਰਾਂਗੇ। ਇਤਿਹਾਸ ਦਾ ਮਾਣ ਸਨਮਾਨ ਕਰਦੇ ਗੁਰੂ ਕੀਆਂ ਸੰਗਤਾਂ ਨੇ ਬਹੁਤ ਸਾਰੀ ਮਾਇਆ ਦੇ ਕੇ ਨਵਾਜਿਆ ਹੈ। ਗੁਰਪ੍ਰੀਤ ਸਿੰਘ ਮਨੀਲਾ, ਉਹਨਾਂ ਵੱਲੋਂ ਬੇਹੱਦ ਪਿਆਰ ਆਇਆ ਹੈ। ਹੋਰ ਤੁਸੀਂ ਸਾਰਿਆਂ ਨੇ ਬੇਅੰਤ ਅਸੀਸਾਂ ਦਿੱਤੀਆਂ ਨੇ। ਢਾਡੀ ਬੂਟਾ ਸਿੰਘ ਜੀ, ਜਿਨ੍ਹਾਂ ਨੇ ਗਿਆਨੀ ਤਰਲੋਚਨ ਸਿੰਘ ਜੀ ਭਮੱਦੀ ਸਾਹਿਬ ਦੇ ਨਾਲ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਨੇ, ਪੰਥ ਦੇ ਅੰਦਰ ਉਹਨਾਂ ਦਾ ਭਾਈ ਇੱਕ ਨਾਂ ਹੈ, ਉਹਨਾਂ ਨੇ ਬੇਅੰਤ ਅਸੀਸਾਂ ਦਿੱਤੀਆਂ ਨੇ। ਧੰਨਵਾਦ ਕਰਦਾ ਹਾਂ ਗਿਆਨੀ ਜੀ ਹੋਣਾਂ ਦਾ। ਸਤਿਕਾਰਯੋਗ ਵੀਰਾਂ ਦੇ ਵੱਲੋਂ ਭਾਈ ਓਂਕਾਰ ਸਿੰਘ ਗਹਿਰੀ ਨੂੰ ਬਹੁਤ ਸਾਰਾ ਮਾਣ ਤੇ ਸਨਮਾਨ ਦਿੱਤਾ ਗਿਆ। ਸਰੰਗੀ ਮਾਸਟਰ ਵੀਰ ਨੂੰ ਬਹੁਤ ਸਾਰਾ ਮਾਣ ਤੇ ਸਨਮਾਨ ਦਿੱਤਾ ਗਿਆ। ਗੁਰੂ ਕਿਰਪਾ ਕਰੇ, ਕਿਉਂਕਿ ਜਥੇਦਾਰ ਜਿਹੜਾ ਹੁੰਦਾ ਹੈ, ਉਹਦੇ ਨਾਲ ਜਿਹੜੇ ਉਹਦੇ ਨਾਲ ਦੇ ਹੁੰਦੇ ਆ, ਉਹ ਹੁੰਦੇ ਆ ਉਹਦੇ ਖੰਭ। ਪੰਛੀ ਜਿੱਦਾਂ ਦਾ ਮਰਜ਼ੀ ਹੋਵੇ, ਜੇ ਖੰਭ ਨਹੀਂ ਨਾ ਪੈਰਾਂ ਸਿਰ, ਜੇ ਉਹਨਾਂ ਦੇ ਅੰਦਰ ਕੋਈ ਸ਼ਾਨ ਨਹੀਂ, ਤੇ ਜਿੱਡੀ ਮਰਜ਼ੀ ਉਹ ਗੱਲ ਕਰੀ ਜਾਵੇ, ਉਡਾਣ ਵੱਡੀ ਨਹੀਂ ਵੱਜਦੀ। ਇਸ ਕਰਕੇ ਜਿਹੜੇ ਨਾਲ ਦੇ ਸਾਥੀ ਹੋਣ, ਉਹਨਾਂ ਉੱਤੇ ਬੇਹੱਦ ਮਾਣ ਤੇ ਸਨਮਾਨ ਹੁੰਦਾ ਹੈ। ਸਾਡਾ ਤੇ ਵੈਸੇ ਹੀ ਕੰਮ ਬੜਾ ਵੰਡਿਆ ਜਿਹਾ, ਪੈਸਾ ਧੇਲਾ ਸਾਰਾ ਇਹਦੇ ਕੋਲ ਆ, ਮੀਡੀਏ ਦਾ ਕੰਮ ਅਸੀਂ ਇਹਨੂੰ ਦੇ ਛੱਡਿਆ, ਹੋਰ ਬਾਕੀ ਜਿਹੜੇ ਗਲੀ ਮੁਹੱਲੇ ਵਾਲੇ ਕੰਮ ਅਸੀਂ ਇੱਧਰ ਫੜਾ ਛੱਡੇ ਆ। ਤੇ ਲੀਡਰਾਂ ਦੇ ਨਾਲ ਇੱਕ ਬੰਦਾ ਉੱਦਾਂ ਹੀ ਹੁੰਦਾ ਚਾਹ ਪਾਣੀ ਪੀਣ ਵਾਲਾ, ਜਿਹਨੇ ਕਾਪੀ ਪੈੱਨ ਰੱਖਿਆ ਹੁੰਦਾ, ਉਹ ਮੈਂ ਆ। ਵੀ ਮੈਨੂੰ ਕੋਈ ਕੰਮ ਨਹੀਂ ਆ, ਮੈਂ ਬਸ ਵਿਹਲਾ ਹੀ ਆ ਇਹਨਾਂ ਦੇ ਨਾਲ। ਕੰਮ ਇਹ ਬੰਦੇ ਤਿੰਨੇ ਹੀ ਕਰਦੇ ਆ, ਪਰ ਬਹੁਤ ਸਾਰਾ ਮਾਣ ਤੇ ਸਨਮਾਨ ਤੁਸੀਂ ਦੇ ਕੇ ਨਵਾਜਦੇ ਹੋ। ਧੰਨਵਾਦ ਏ ਤੁਹਾਡਾ। ਬੜੇ ਮਿਹਨਤੀ ਨੇ ਵੀਰ ਸਾਰੇ, ਗੁਰੂ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਸਾਰੇ ਪ੍ਰਬੰਧਕ ਵੀਰਾਂ ਦਾ ਧੰਨਵਾਦ। ਵੀਰ ਸੁਖਬੀਰ ਸਿੰਘ ਨਿਊਜ਼ੀਲੈਂਡ, ਸਤਬੀਰ ਸਿੰਘ ਨਿਊਜ਼ੀਲੈਂਡ, ਇਹਨਾਂ ਵੀਰਾਂ ਦਾ ਵੀ ਧੰਨਵਾਦ, ਕਿਉਂਕਿ ਢਾਡੀ ਸਿੰਘਾਂ ਨੂੰ ਘਰ ਰੱਖ ਕੇ ਸੇਵਾ ਕਰਨਾ ਇਹ ਬੜੇ ਘੱਟ ਪਰਿਵਾਰਾਂ ਦੇ ਹਿੱਸੇ ਆਇਆ, ਕਿਉਂਕਿ ਢਾਡੀਆਂ ਦਾ ਕੰਮ ਬੜਾ ਹੋਰ ਹਿਸਾਬ ਦਾ ਹੁੰਦਾ। ਇਹਨਾਂ ਦਾ ਤੇ ਤੱਤਾ ਠੰਡਾ ਪਾਣੀ ਨਹੀਂ ਮੁੱਕਦਾ। ਪਹਿਲੀ ਤੇ ਗੱਲ, ਠੰਡਾ ਆ ਗਿਆ ਤੱਤਾ ਲੈ ਆਓ, ਤੱਤਾ ਜ਼ਿਆਦਾ ਆ ਗਿਆ ਠੰਡਾ ਪਾ ਲਿਆਓ, ਆਹ ਨਹੀਂ ਲਿਆਉਣਾ ਤੇ ਆਹ ਲਿਆਉਣਾ। ਉੱਥੇ ਬੰਦਾ ਬੜੇ ਸਬਰ ਵਾਲਾ ਚਾਹੀਦਾ। ਪਰ ਇਸ ਪਰਿਵਾਰ ਨੇ ਬਹੁਤ ਸੇਵਾ ਕੀਤੀ ਆ, ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦਾ। ਤੁਹਾਡੀ ਵੀ ਸਾਰਿਆਂ ਦੀ ਚੜ੍ਹਦੀ ਕਲਾ ਹੋਵੇ, ਬਾਬਾ ਤੁਹਾਨੂੰ ਤੰਦਰੁਸਤੀ ਬਖਸ਼ੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸਾਊਂਡ ਸਿਸਟਮ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਧੀਆ ਭਾਈ ਪ੍ਰਬੰਧ ਤੁਸੀਂ ਚਲਾਇਆ ਹੋਏ, ਬਹੁਤ ਬਹੁਤ ਅਸੀਸਾਂ ਤੁਹਾਨੂੰ ਗੁਰੂ ਪਾਤਸ਼ਾਹ ਦੀਆਂ। ਲਾਈਵ ਕਰਨ ਵਾਲੇ ਟੈਲੀਕਾਸਟ ਇਸ ਪ੍ਰੋਗਰਾਮ ਨੂੰ ਵੀਰ ਸਿੱਖ ਇਜ਼ਮ ਟੀਵੀ ਵੀਰ, ਜਿਨ੍ਹਾਂ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਨੇ। ਅਨੂਪ ਸਿੰਘ, ਅਤੇ ਉਹਨਾਂ ਦੇ ਨਾਲ ਹੀ ਗੁਰੂ ਕਾਸ਼ੀ ਲਾਈਵ ਟੈਲੀਕਾਸਟ ਬੁਰਜ ਗਿੱਲ, ਉਹਨਾਂ ਵੀਰਾਂ ਨੇ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਧੰਨਵਾਦ ਹੈ ਭਾਈ ਤੁਹਾਡਾ ਵੀ, ਗੁਰੂ ਪਾਤਸ਼ਾਹ ਕਿਰਪਾ ਕਰੇ। ਇਹ ਜਥਾ ਤੁਹਾਡਾ ਹੈ, ਹਜ਼ੂਰੀ ਢਾਡੀ ਜਥਾ ਸ਼੍ਰੀ ਅਕਾਲ ਤਖਤ ਸਾਹਿਬ ਗੁਰ ਪ੍ਰਤਾਪ ਸਿੰਘ ਪਦਮ, ਪਿੰਡ ਖਾਪੜਖੇੜੀ, ਜ਼ਿਲ੍ਹਾ ਅੰਮ੍ਰਿਤਸਰ, ਨਜ਼ਦੀਕ ਗੁਰਦੁਆਰਾ ਛੇਹਰਟਾ ਸਾਹਿਬ, ਭਾਈ ਹਰਸ਼ਰਨਜੀਤ ਸਿੰਘ ਕੋਮਲ, ਪਿੰਡ ਕਲੰਜਰ, ਤੇ ਇਹ ਪੈਂਦਾ ਵਾ ਉਹ ਖੇਮਕਰਨ ਬਾਰਡਰ ਦੇ ਉੱਤੇ। ਇਸੇ ਤਰ੍ਹਾਂ ਭਾਈ ਓਂਕਾਰ ਸਿੰਘ ਗਹਿਰੀ, ਨਜ਼ਦੀਕ ਬੀੜ ਬਾਬਾ ਬੁੱਢਾ ਸਾਹਿਬ, ਸਰੰਗੀ ਮਾਸਟਰ ਭਾਈ ਮਨਮੋਹਨ ਸਿੰਘ ਸਫਰੀ, ਨਜ਼ਦੀਕ ਗੁਰਦੁਆਰਾ ਛੇਹਰਟਾ ਸਾਹਿਬ। ਆਪ ਜੀ ਦੇ ਦਰਸ਼ਨ ਦਿਦਾਰੇ ਕਰ ਰਹੇ ਸਾਂ। ਏਕ ਨਹੀਂ, ਅਨੇਕਾਂ ਗਲਤੀਆਂ ਹੋਈਆਂ ਨੇ। ਫਿਰ ਕਿਤੇ ਮੌਕਾ ਬਣਿਆ ਤੇ ਤੁਹਾਡੇ ਦਰਸ਼ਨ ਦਿਦਾਰੇ ਕਰਾਂਗੇ। ਜੋੜੋ ਹੱਥ, ਝੁਕਾਓ ਸੀਸ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਕਹਿਬੇ।